ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਅਸ਼ਟਪਦੀ। ਜਬ ਆਕਾਰ।
ਅਸ਼ਟ ਅਸ਼ਟ ਨਹੀਂ ਬੋਲਣਾ, ਸ਼ਸ਼ਾ ਲਾ ਕੇ ਅਸ਼ਟਪਦੀ ਸੱਸਾ ਬੋਲਣਾ ਵਿੱਚ।
ਅਸ਼ਟਪਦੀ। ਜਬ ਆਕਾਰ ਇਹੋ ਕਛ ਨ ਦ੍ਰਿਸ਼ਟੇਤਾ।
ਜਬ ਆਕਾਰ ਇਹੋ ਕਛ ਨਾ ਦ੍ਰਿਸ਼ਟੇਤਾ, ਆਕਾਰ ਤੇ ਵਿਸਰਾਮ ਲਾ ਦੋ, ਇਹੋ ਤੇ ਯਮਕ ਲਾ ਕੇ।
ਪਾਪ ਪੁੰਨ ਤਬ ਕਹਤੇ ਹੋਤਾ।
ਤਬ ਇੱਥੇ ਯਮਕ ਹੈ, ਪੁੰਨ ਤੇ ਵਿਸਰਾਮ ਹੈ। ਪਾਪ ਪੁੰਨ ਤਬ ਕਹਤੇ ਹੁਤਾ।
ਜਬ ਧਾਰੀ ਆਪਨ ਸੁਨ ਸਮਾਦ, ਤਬ ਖੈ ਤਬ ਬੈਰ ਵਿਰੋਧ ਕਿਸ ਸੰਗ ਕਮਾਤ।
ਵਿਰੋਧ ਧੱਦੇ ਨਾਲ ਬੋਲਣਾ, ਵਿਰੋਧ ਦੱਦੇ ਨਾਲ ਨਹੀਂ ਬੋਲਣਾ, ਕਿਸ ਪੋਲਾ ਹੀ ਬੋਲਣਾ।
ਜਬ ਇਸ ਕਾ ਬਰਨ ਚਿਹਨ ਨ ਜਾਪਤ, ਤਬ ਹਰਖ ਸੋਗ ਕਹੋ ਕਿਸ ਹੈ ਵਿਆਪਤ।
ਕਹੋ ਦੇ ਹੋੜਾ ਦੀਰਘ ਨਹੀਂ ਲਾ ਜਾਣਾ, ਔਂਕੜ ਲੱਗਿਆ ਹੋਇਆ ਹੈ। ਕਹੋ ਛੇਤੀ ਬੋਲਾਂਗੇ ਤਾਂ ਔਂਕੜ ਲੱਗ ਜਾਏਗਾ। ਕਹੋ ਇੱਥੇ ਯਮਕ, ਕਿਸ ਹੈ ਵਿਆਪਤ।
ਜਬ ਆਪਨ ਆਪ।
ਜਬ ਕਸ ਕੇ ਨਹੀਂ ਬੋਲਣਾ, ਜਬ ਪੋਲਾ ਹੀ ਬੋਲਣਾ।
ਜਬ ਆਪਨ ਆਪ ਆਪ ਪਾਰ ਬ੍ਰਹਮ, ਤਬ ਮੋਹ ਕਹਾ ਕਿਸ ਹੋਵਤ ਭਰਮ। ਆਪਨ ਖੇਲ ਆਪ ਵਰਤੀਜਾ, ਨਾਨਕ ਕਰਨੈ ਹਾਰ ਨਾ ਦੂਜਾ। ਜਬ ਹੋਵਤ ਪ੍ਰਭ ਕੇਵਲ ਧਨੀ, ਤਬ ਬੰਧ ਮੁਕਤ ਕਹੋ ਕਿਸ ਕਉ ਗਨੀ।
ਬੰਦ ਨਹੀਂ ਕਹਿਣਾ, ਬੰਦ ਦੱਦੇ ਨਾਲ ਤੇ ਧੱਦੇ ਨਾਲ ਬੰਦ। ਤਬ ਬੰਦ ਮੁਕਤ ਕਹੋ ਕਿਸ ਕਉ ਗਨੀ।
ਜਬ ਏਕ ਹੈ ਹਰ ਅਗਮ ਅਪਾਰ, ਤਬ ਨਰਕ ਸੁਰਗ ਕਹੋ ਕੌਨ ਅਵ ਕਹੋ ਕੌਨ ਅਵਤਾਰ।
ਅਵਤਾਰ ਹੀ ਉਚਾਰਨ ਕਰਨਾ, ਆਮ ਪਾਠੀ ਸਿੰਘ ਅਵਤਾਰ ਹੀ ਕਹਿ ਜਾਂਦੇ ਹਨ ਵਾਵੇ ਨਾਲ।
ਜਬ ਨਿਰਗੁਣ ਪ੍ਰਭ ਸਹਿਜ ਸੁਭਾਇ, ਤਬ ਸਿਵ ਸਕਤ ਕਹੋ ਕਿਤ ਠਾਇ। ਜਬ ਆਪਹਿ ਆਪ ਆਪਣੀ ਜੋਤ ਧਰੈ, ਤਬ ਕਵਨ ਨਿਡਰ ਕਵਨ ਕਤ ਡਰੈ।
ਨਿੱਡਰ ਪਾਠ ਕਸ ਕੇ ਹੀ ਬੋਲਣਾ ਤੇ ਨਿਡਰ ਨਹੀਂ ਕਹਿਣਾ। ਤਬ ਕਵਨ ਨਿੱਡਰ ਕਵਨ ਕਤ ਡਰੈ।
ਆਪਨ ਚਲਿਤ ਆਪ ਕਰਨੈ ਹਾਰ।
ਚਲਿਤ ਕਸ ਕੇ ਨਹੀਂ ਬੋਲਣਾ, ਪੋਲਾ ਹੀ ਉਚਾਰਨ ਕਰਨਾ। ਆਪਨ ਚਲਿਤ ਆਪ ਕਰਨਾ ਹਾਰ।
ਨਾਨਕ ਠਾਕੁਰ ਅਗਮ ਅਪਾਰ, ਅਬਿਨਾਸੀ ਸੁਖ ਆਪਨ ਆਸਨ।
ਇਹ ਵਿਸਰਾਮ ਅਬਿਨਾਸੀ ਸੁਖ, ਇੱਥੇ ਵਿਸਰਾਮ ਲਾਉਣਾ ਹੈ। ਆਪਨ ਆਸਨ।
ਤਹ ਜਨਮ ਮਰਨ ਕਹੋ ਕਹਾ ਬਿਆਸਨ।
ਬਿਨਾਸਨ।
ਕਹੋ ਕਹਾ ਬਿਨਾਸਨ। ਜਬ ਪੂਰਨ ਕਰਤਾ ਪ੍ਰਭ ਸੋਇ, ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਜਬ ਅਬਗਤ ਅਗੋਚਰ।
ਹਾਂ, ਅਬਿਗਤ ਨਹੀਂ ਕਹਿਣਾ, ਜਬ ਅਬਗਤ ਅਗੋਚਰ।
ਪ੍ਰਭ ਏਕਾ ਤਬ ਚਿੱਤਰ ਗੁਪਤ ਕਿਸ ਪੁੱਛਤ ਲੇਖਾ। ਜਬ ਨਾਥ ਨਿਰੰਜਨ ਅਗੋਚਰ ਅਗਾਧੇ, ਤਬ ਕੌਨ ਛੁਟੇ ਕੌਨ ਬੰਧਨ ਬਾਧੇ। ਆਪਨ ਆਪ ਆਪ ਹੀ ਅਚਰਜਾ।
ਹਾਂ, ਚਾਲ ਅਨੁਸਾਰ ਇੱਥੇ ਅਚਰਜਾ ਉਚਾਰਨ ਕਰਨਾ ਹੈ, ਵਿੱਚ ਡੈਸ਼ ਦੇ ਕੇ।
ਨਾਨਕ ਆਪਨ ਰੂਪ ਆਪ ਹੀ ਉਪਰਜਾ, ਜਹ ਨਿਰਮਲ ਪੁਰਖ ਪੁਰਖ ਪਤ ਹੋਤਾ।
ਇਹ ਵਿਸਰਾਮ ਜਹ ਨਿਰਮਲ, ਇੱਥੇ ਵਿਸਰਾਮ ਲਾ ਦੇਣਾ। ਪੁਰਖ ਪਦ ਤੇ ਯਮਕ ਲਾ ਦੇਣੀ ਹੈ। ਪੁਰਖ ਪੁਰਖ ਪਤ ਹੋਤਾ।
ਤਹ ਬਿਨ ਮੈਲ ਕਹੋ ਕਿਆ ਧੋਤਾ। ਜਹ ਨਿਰੰਜਨ ਨਿਰੰਕਾਰ ਨਿਰਬਾਨ, ਤਹ ਕੌਨ ਕਉ ਮਾਨ ਕੌਨ ਅਭਿਮਾਨ। ਜਹ ਸਰੂਪ ਕੇਵਲ ਜਗਦੀਸ਼, ਤਹ ਛਲ ਛਿਦਰ ਲਗਤ ਲਗਤ ਕਹੋ ਕੀਸ।
ਹਾਂ, ਛਾਲ ਛਿਦਰ ਪੋਲੀ ਉਚਾਰਨ ਕਰਨਾ, ਛਿਦਰ ਨਹੀਂ ਕਹਿਣਾ ਰਾਰਾ ਪੂਰਾ ਲਾ ਕੇ। ਹੇਠਾਂ ਰਾਰਾ ਹੋਵੇ ਤਾਂ ਅੱਧਾ ਰਾਰਾ ਉਚਾਰਨ ਕਰਨਾ ਹੈ। ਤਹ ਛਾਲ ਛਿਦਰ ਲਗਤ ਕਹੋ ਕੀਸ।
ਜਹ ਜੋਤ ਸਰੂਪੀ ਜੋਤ ਸੰਗ ਸਮਾਵੈ, ਤਹ ਕਿਸ ਹੈ ਭੂਖ ਕਵਨ ਤ੍ਰਿਪਤਾਵੈ। ਕਵ ਕਰਨ ਕਰਾਵਨ ਕਰਨ ਕਰਾਵਨ ਕਰਨੈ ਹਾਰ, ਨਾਨਕ ਕਰਤੇ ਕਾ ਨਾਹਿ ਸੁਮਾਰ। ਜਬ ਆਪਣੀ ਸੋਭਾ ਆਪਨ ਸੰਗ ਬਨਾਈ, ਤਬ ਕਵਨ ਮਾਇ ਬਾਪ ਮਿੱਤਰ ਸੁਤ ਭਾਈ। ਜਹ ਸਰਬ ਕਲਾ ਆਪਹਿ ਪਰਬੀਨ, ਤਹ ਬੇਦ ਕਤੇਬ।
ਹਾਂ, ਪਰਬੀਨ ਰਾਰਾ ਪੂਰਾ ਬੋਲਣਾ ਹੈ, ਪ੍ਰਵੀਨ ਹੇਠਾਂ ਰਾਰਾ ਲਾ ਕੇ ਨਹੀਂ ਉਚਾਰਨ ਕਰਨਾ। ਜਹ ਸਰਬ ਕਲਾ ਆਪੈ ਪਰਬੀਨ।
ਤਹ ਬੇਦ ਕਤੇਬ ਕਹਾ ਕੋਊ ਚੀਨ। ਜਬ ਆਪਨ ਆਪ ਆਪ ਉਰ ਧਾਰੈ, ਤਉ ਸਗਨ ਅਪਸਗਨ ਕਹਾ ਵਿਚਾਰੈ।
ਇਹ ਆਪ ਸਗਨ ਉਚਾਰਨ ਕਰਨਾ ਹੈ, ਆਪ ਤੇ ਸਗਨ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ, ਪੋਲਾ ਬੋਲਣਾ ਹੈ। ਤਉ ਸਗਨ ਆਪ ਸਗਨ ਕਹਾ ਵਿਚਾਰੈ।
ਜਹ ਆਪਨ ਊਚ ਆਪਨ ਆਪ ਨੇਰਾ, ਤਹ ਕੌਨ ਠਾਕੁਰ ਕੌਨ ਕਹੀਐ ਚੇਰਾ।
ਬਿਸਮਨ ਬਿਸਮ ਰਹੇ ਬਿਸਮਾਦ।
ਰਹੇ ਤੇ ਵਿਸਰਾਮ ਲਾਉਣਾ ਹੈ। ਬਿਸਮਨ ਬਿਸਮ ਰਹੇ ਬਿਸਮਾਦ।
ਨਾਨਕ ਆਪਣੀ ਗਤ ਜਨ ਹੋ ਆਪ, ਜਹ ਅਛਲ ਅਛੇਦ।
ਇੱਥੇ ਚਾਲ ਅਨੁਸਾਰ ਅਛਾਲ ਉਚਾਰਨ ਕਰਨਾ, ਐੜੇ ਦੇ ਵਿੱਚ ਡੈਸ਼ ਦੇ ਕੇ ਅਛਾਲ। ਜਿੱਥੇ ਅਛਲ ਛਲਾਈ ਨਹਿ ਛਲੈ ਨਹਿ ਘਾਉ ਕਟਾਰਾ ਕਰ ਸਕਿਆ, ਉੱਥੇ ਅਛਲੀ ਉਚਾਰਨ ਕਰਨਾ। ਜਿਵੇਂ ਅਚਰਜ ਅਚਰਜ ਤੇ ਅਚਾਰ ਅਚਰ, ਇਸੇ ਤਰ੍ਹਾਂ ਅਛਾਲ ਤੇ ਅਛਲ ਪਾਠ ਜਿਹੜਾ ਚਾਲ ਅਨੁਸਾਰ ਹੀ ਪਾਠ ਕੀਤੇ ਜਾਂਦੇ ਹਨ।
ਜਹ ਅਛਲ ਅਛੇਦ ਅਭੇਦ ਸਮਾਇਆ।
ਅਰਥ ਇੱਕ ਹੀ ਹੈ ਸਾਰਿਆਂ ਦਾ।
ਊਹਾ ਕਿਸ ਹੈ ਵਿਆਪਤ ਮਾਇਆ। ਆਪਸ ਕਾ ਆਪਹਿ ਆਦੇਸ, ਤਿਹੁ ਗੁਣ ਕਾ ਨਾਹੀ ਪਰਵੇਸ। ਜਹ ਏਕ ਹੈ ਕਉ
ਜਹ ਇੱਕ ਹੈ ਏਕ,
ਜਹ ਏਕ ਹੈ ਏਕ ਏਕ ਭਗਵੰਤਾ, ਤਹ ਕੌਨ ਅਚਿੰਤ ਕੇਸ ਲਾਗੈ ਚਿੰਤਾ। ਜਹ ਆਪਨ ਆਪ ਆਪ ਪਤਿਆਰਾ, ਤਹ ਕੌਨ ਕਥੈ ਕੌਨ ਸੁਨਨੈ ਹਾਰਾ।
ਦੋਵੇਂ ਨੰਨੇ ਬੋਲਨੇ ਹਨ। ਸੁਨਨੈ ਹਾਰਾ ਉਚਾਰਨ ਕਰਨਾ, ਕਈ ਵਾਰ ਅਸੀਂ ਸੁਨਨੈ ਹਾਰਾ ਕਹਿ ਜਾਂਦੇ ਹਾਂ, ਸ਼ੁੱਧ ਬੋਲਣਾ ਸੁਨਨੈ ਹਾਰਾ। ਤੇ ਪਤਿਆਰਾ ਜਿਹੜਾ ਪਦ ਹੈ, ਪਤਿਆਰਾ ਨਹੀਂ ਕਹਿਣਾ, ਬਿਹਾਰੀ ਦੇ ਨਾਲ ਦੀਰਘ ਉਚਾਰਨ ਕਰਨਾ, ਪਤਿਆਰਾ।
ਬਹੁ ਬੇਅੰਤ ਊਚ ਤੇ ਊਚਾ, ਨਾਨਕ ਆਪਸ ਕੋ ਆਪਹਿ ਪਹੁੰਚਾ।
ਇਹ ਪਦਾਂ ਦੀ ਮਿਹਨਤ ਕਰ ਲਈ, ਜਿਵੇਂ ਬੱਬਾ ਹਾਹੇ ਔਂਕੜ ਆ ਗਿਆ, ਜੇ ਬਹੋ ਕਹਿਤਾ ਤੇ ਹੋੜਾ ਲੱਗ ਗਿਆ। ਬਹु ਕਹੁ ਲਹੁ ਜਹੁ, ਇਹ ਔਂਕੜ ਦੀ ਆਵਾਜ਼ ਹੈ। ਬਹੋ ਕਹੋ ਲੋਹ ਲਹੋ ਜੋਹੋ, ਇਹ ਹੋੜੇ ਦੀ ਆਵਾਜ਼ ਹੈ।
ਜਹ ਆਪ ਰਚਿਓ ਪਰਪੰਚ ਆਕਾਰ, ਤਿਹੁ ਗੁਣ।
ਇਹ ਵੀ ਉਹੀ ਆ ਗਿਆ ਨਾ, ਤਿਹੋ ਛੇਤੀ ਬੋਲਾਂਗੇ, ਜਿਵੇਂ ਇਹੋ ਆ ਗਿਆ ਈੜੀ ਸਿਆਰੀ ਹਾਹੇ ਔਂਕੜ ਇਹੋ, ਤਿਹੋ ਖਿਹੋ ਲਿਹੋ, ਜੇ ਤੇਹੋ ਇਹੋ ਕਹਿਤਾ ਫਿਰ ਹੋੜਾ ਲੱਗ ਗਿਆ।
ਤਿਹੁ ਗੁਣ ਮਹਿ ਕੀਨੋ ਬਿਸਥਾਰ। ਪਾਪ ਪੁੰਨ ਤਹ ਭਈ ਕਹਾਵਤ, ਕੋਉ ਨਰਕ ਕੋਉ ਸੁਰਗ ਬੰਛਾਵਤ।
ਬੰਛਾਵਤ ਕਸ ਕੇ ਹੀ ਬੋਲਣਾ, ਟਿੱਪੀ ਲੱਗੀ ਹੋਈ ਹੈ।
ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਭੈ ਭਾਰ। ਦੂਖ ਸੂਖ ਮਾਨ ਅਪਮਾਨ ਅਨੇਕ ਪ੍ਰਕਾਰ ਕੀਓ ਬਖਿਆਨ।
ਪ੍ਰਕਾਰ ਰਾਰਾ ਪੂਰਾ ਨਹੀਂ, ਪ੍ਰਕਾਰ ਨਹੀਂ ਪ੍ਰਕਾਰ। ਅਨੇਕ ਪ੍ਰਕਾਰ ਕੀਓ ਬਖਿਆਨ।
ਅਨੇਕ ਪ੍ਰਕਾਰ ਕੀ
ਪ੍ਰਕਾਰ ਪ੍ਰ ਪ੍ਰ ਦੀ ਆਵਾਜ਼ ਦੇਣੀ ਹੈ।
ਅਨੇਕ ਪ੍ਰਕਾਰ ਕੀਓ ਬਖਿਆਨ, ਆਪਨ ਖੇਲ ਆਪ ਕਰ ਦੇਖੈ, ਖੇਲ ਸੰਕੋਚੈ।
ਇਹ ਖੇਲ ਜਿਹੜਾ ਪਦ ਹੈ ਨਾ, ਥੋੜਾ ਜਿਹਾ ਭਾਰਾ ਹੀ ਬੋਲਣਾ। ਖੇਲ ਸੰਕੋਚੈ ਤਉ ਨਾਨਕ ਏਕੈ।
ਖੇਲ ਸੰਕੋਚੈ ਤਉ ਨਾਨਕ ਏਕੈ, ਜਹ ਅਬਗਤ ਭਗਤ ਤਹ ਆਪ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਹ ਅਬਗਤ, ਇੱਥੇ ਵਿਸਰਾਮ ਹੈ, ਭਗਤ ਤਹ ਆਪ।
ਜਹ ਪਸਰੈ ਪਾਸਾਰ ਸੰਤ ਪ੍ਰਤਾਪ। ਦੁਹੂ
ਹਾਂਜੀ, ਦੁਹੂ ਉਚਾਰਨ ਕਰਨਾ, ਦੱਦੇ ਔਂਕੜ ਦੁ, ਹਾਹੇ ਦਲੈਂਕੜ ਹੂ, ਦੋਹੂ ਨਹੀਂ ਕਹਿਣਾ, ਦੋ ਹੂੜਾ ਲੱਗ ਜਾਏਗਾ, ਹੂ ਦਲੈਂਕੜ ਲੱਗਣੇ, ਦੋਹੂ ਨਹੀਂ, ਦੁਹੂ ਭਾਤ ਕਾ, ਦੁਹੂ ਪਾਖ ਕਾ,
ਦੁਹੂ ਭਾਖ ਕਾ
ਪਾਖ ਕਾ,
ਦੁਹੂ ਪਾਖ ਕਾ ਆਪਹਿ ਧਨੀ, ਉਨ ਕੀ ਸੋਭਾ ਉਨਹੂ ਬਨੀ, ਆਪਹਿ ਕੌਤਕ ਕਰੈ।
ਕਰੈ ਤੇ ਵਿਸਰਾਮ ਲਾਉਣਾ ਹੈ। ਆਪਹਿ ਕੌਤਕ ਕਰੈ।
ਅਨੰਦ ਚੋਜ ਆਪਹਿ ਰਸ ਭੋਗਨ ਨਿਰਜੋਗ, ਜਿਸ ਭਾਵੈ ਤਿਸ ਆਪਨ ਨਾਇ ਲਾਵੈ, ਜਿਸ ਭਾਵੈ ਤਿਸ ਖੇਲ ਖਿਲਾਵੈ, ਬੇਸੁਮਾਰ ਅਥਾਹ।
ਬੇਸ ਤੋਂ ਨਹੀਂ ਤੋੜਨਾ, ਬੇ ਤੋਂ ਵਿੱਚ ਡੈਸ਼ ਦੇਣੀ ਹੈ, ਬੇਸੁਮਾਰ।
ਬੇਸੁਮਾਰ ਬੇਸੁਮਾਰ ਅਥਾਹ ਅਗਨਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ।
ਅਥਾ
ਸ਼ਲੋਕ। ਜੀਅ ਜੰਤ ਕੇ ਠਾਕੁਰਾ ਆਪੇ ਵਰਤਣਹਾਰ। ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ। ਅਸ਼ਟਪਦੀ। ਆਪ ਕਥੈ ਆਪ ਸੁਣਨੈ ਹਾਰ।
ਸੁਣਨੈ ਹਾਰ, ਨੰਨੇ ਨਾਲ ਹੀ ਉਚਾਰਨ ਕਰਨਾ ਹੈ, ਸੁਣਨਾ ਨਾਣਾ ਨਹੀਂ ਬੋਲਣਾ। ਆਪ ਕਥੈ ਆਪ ਸੁਣਨੈ ਹਾਰ।
ਆਪ ਕਥੈ ਆਪ ਸੁਣਨੈ ਹਾਰ। ਆਪਹਿ ਏਕ ਆਪ ਵਿਸਥਾਰ। ਜਾ ਤਿਸ ਭਾਵੈ ਤਾ ਸ੍ਰਿਸ਼ਟ ਉਪਾਏ। ਆਪਣੈ ਭਾਣੈ।
ਆਪਨੈ, ਇਹ ਐੜੇ ਕੰਨਾ ਧਿਆਨ ਨਾਲ ਉਚਾਰਨ ਕਰਨਾ, ਆਪਨੈ ਭਾਣੈ।
ਆਪਣੈ ਭਾਣੈ ਲਏ ਸਮਾਏ। ਤੁਮ ਤੇ ਭਿੰਨ।
ਤੁਮ ਤੇ
ਤੁਮ ਤੇ ਭਿੰਨ।
ਤੁਮ ਤੇ ਦੇ ਵਿਸਰਾਮ ਲਾ ਦੋ, ਭਿੰਨ ਨਹੀਂ ਕਿਛ ਹੋਏ।
ਤੁਮ ਤੇ ਭਿੰਨ ਨਹੀਂ ਕਿਛ ਹੋਏ। ਆਪਨ ਸੂਤ ਸਭ ਜਗਤ ਪਰੋਏ। ਜਾ ਕਉ ਪ੍ਰਭ ਜੀਉ ਆਪ ਬੁਝਾਏ।
ਸਚ ਨਾਮ ਸੋਈ ਜਾਨ ਪਾਏ, ਸੋ ਸਮਦਰਸੀ ਤਤ ਕਾ ਬੇਤਾ। ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਜੀ ਜੰਤਰ ਸਭ ਤਾ ਕੈ ਹਾਥ, ਦੀਨ ਦਇਆਲ ਅਨਾਥ ਕੋ ਨਾਥ। ਜਿਸ ਰਾਖੈ ਤਿਸ ਕੋਇ ਨ ਮਾਰੈ, ਸੋ ਮੂਆ ਜਿਸ ਮਨਹੁ ਵਿਸਾਰੈ। ਤਿਸ ਤਾਜ ਅਵਰ ਕਹਾ ਕੋ ਜਾਏ।
ਤਿਸ ਤਜ ਅਵਰ ਕਹਾ ਕੋ ਜਾਏ।
ਸਭ ਸਿਰ ਏਕ ਨਿਰੰਜਨ ਰਾਏ। ਜੀ ਕੀ ਜੁਗਤ ਜਾ ਕੈ ਸਭ ਹਾਥ, ਅੰਤਰ ਬਾਹਰ ਜਾਣਹੁ ਸਾਥ। ਗੁਣ ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ। ਪੂਰਨ ਪੂਰ
ਪੂਰਨ ਤੇ ਲਾ ਦੋ ਵਿਸਰਾਮ। ਪੂਰਨ ਪੂਰ ਰਹੇ ਦਇਆਲ।
ਪੂਰਨ ਪੂਰ ਰਹੇ ਦਇਆਲ। ਸਭ ਉਪਰ ਹੋਵਤ
ਸਭ ਉੱਪਰ।
ਸਭ ਉਪਰ ਹੋਵਤ ਕਿਰਪਾਲ। ਆਪਣੇ ਕਰਤਬ ਜਾਣੈ ਆਪ, ਅੰਤਰ ਜਾਮੀ ਰਹਿਓ ਬਿਆਪ। ਪ੍ਰਤਪਾਲੈ ਜੀਵਨ ਬਹੁ ਭਾਤ, ਜੋ ਜੋ ਰਚਿਓ ਸੋ ਤਿਸਹਿ ਧਿਆਤ। ਜਿਸ ਭਾਵੈ ਤਿਸ ਲਏ ਮਿਲਾਏ, ਭਗਤ ਕਰਹਿ ਹਰ ਕੇ ਗੁਣ ਗਾਏ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨਹਾਰ ਨਾਨਕ ਇੱਕ ਜਾਣਿਆ। ਜਨ ਲਾਗਾ ਹਰ ਏਕੈ ਨਾਇ, ਤਿਸ ਕੀ ਆਸ ਨ ਬਿਰਥੀ ਜਾਏ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉਪਰ ਨਹੀਂ ਵਿਚਾਰ, ਜਾ ਕੈ ਮਨ ਬਸਿਆ ਨਿਰੰਕਾਰ। ਬੰਧਨ ਤੋਰ ਭਏ ਨਿਰਵੈਰ, ਅਨ ਦਿਨ ਪੂਜੈ ਗੁਰ ਕੇ ਪੈਰ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਹਰ ਪ੍ਰਭ।
ਹਾਂਜੀ, ਹਰ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।